ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਬਿੱਲ ਪਾਸ ਹੋਇਆ, ਜਬਰ ਜਨਾਹ ਕਰਨ ਵਾਲੇ ਨੂੰ ਹੋਵੇਗੀ ਦਸ ਦਿਨ ਵਿੱਚ ਫਾਂਸੀ। ਪ੍ਰਗਟ ਸਿੰਘ ਨੇ ਪੰਜਾਬ ਪੁਲਿਸ ਦੇ ਡੋਪ ਟੈਸਟ ਤੇ ਨਜਾਇਜ਼ ਮਾਈਨਿੰਗ ਦਾ ਮੁੱਦਾ ਚੁੱਕਿਆ। ਪਲਾਟਾਂ ਉੱਤੇ NOC ਵਾਲੀ ਸ਼ਰਤ ਖਤਮ ਕੀਤੀ ਗਈ। ਰਾਜਾ ਵੜਿੰਗ ਨੇ ਸੀਵਰੇਜ ਓਵਰਫਲੋ ਦਾ ਮੁੱਦਾ ਹਾਈ ਕੋਰਟ ਵਿੱਚ ਚੁੱਕਿਆ। ਜਥੇਦਾਰ ਨੇ ਕੀਤੀ ਅਕਾਲੀ ਆਗੂਆਂ ਨੂੰ ਤਾੜਨਾ। ਗੁਰਦੁਆਰਾ ਸਾਹਿਬ ਦੇ ਬਾਹਰ ਗੋਲੀਆਂ ਮਾਰ ਕੇ ਤਿੰਨ ਜਣਿਆਂ ਦਾ ਕਤਲ। ਡੇਰਾ ਬਿਆਸ ਮੈਨੇਜਮੈਂਟ ਨੇ ਪਹਿਲਾਂ ਕੀਤਾ ਐਲਾਨ ਪਲਟਿਆ। ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਮੁੱਦਾ ਵਿਧਾਨ ਸਭਾ ਵਿੱਚ ਗੂੰਜਿਆ। ਹਰਿਆਣਾ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਮਿਲ ਕੇ ਲੜ ਸਕਦੇ ਨੇ ਚੋਣਾਂ। ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਵਿੱਚ ਟਕਰਾਅ ਵਧਿਆ। ਤੇ ਆਖਰੀ ਖਬਰ, ਨਹੀਂ ਰਿਲੀਜ਼ ਹੋਵੇਗੀ ਕੰਗਣਾ ਦੀ ਫਿਲਮ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਰਾਧਾ ਸੁਆਮੀ ਡੇਰਾ ਬਿਆਸ ਦੀ ਮੈਨੇਜਮੈਂਟ ਨੇ ਜਿਹੜਾ ਪਹਿਲਾਂ ਫੈਸਲਾ ਕੀਤਾ ਸੀ, ਉਹ ਬਦਲ ਦਿੱਤਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਰਾਧਾ ਸੁਆਮੀ ਮੈਨੇਜਮੈਂਟ ਦੇ ਵੱਲੋਂ ਲੰਘੇ ਕੱਲ ਬਿਆਸ ਡੇਰੇ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਦੋ ਤਰੀਕ ਤੋਂ, ਯਾਨੀ ਕਿ ਅੱਜ ਤੋਂ ਦੋ ਸਤੰਬਰ ਤੋਂ, ਯਾਨੀ ਕਿ ਲੰਘੇ ਕੱਲ ਤੋਂ ਜਿਹੜੇ ਜਗਦੀ ਜਸਦੀਪ ਸਿੰਘ ਗਿੱਲ ਨੇ ਉਹ ਡੇਰੇ ਦੇ ਮੁਖੀ ਦੇ ਤੌਰ ਦੇ ਉੱਤੇ ਸਾਰਾ ਕੰਮਕਾਜ ਹੁਣ ਮੈਨੇਜ ਕਰਨਗੇ।
ਹੂੰ ਹੂੰ
ਉਸ ਤੋਂ ਬਾਅਦ ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ ਹੈ, ਕਿਉਂਕਿ ਪਹਿਲਾਂ ਤਾਂ ਬਿਆਨ ਸਾਰਿਆਂ ਨੇ ਇਹੀ ਪੜ੍ਹਿਆ ਤੇ ਸਾਰਿਆਂ ਨੇ ਇਹੀ ਸੁਣਿਆ, ਉਸ ਤੋਂ ਬਾਅਦ ਕਹਿੰਦੇ ਵੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਡੇਰਾ ਬਿਆਸ ਦੇ ਵਿੱਚ ਪਹੁੰਚਣ ਲੱਗ ਪਈ। ਲੋਕਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਡਰ ਵੀ ਸੀਗਾ, ਤੌਖਲਾ ਵੀ ਸੀ ਵੀ ਕਿਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਜ਼ਿਆਦਾ ਢਿੱਲੀ ਤਾਂ ਨਹੀਂ ਆ, ਪਰ ਉਹ ਤੰਦਰੁਸਤੀ ਦੇ ਵਿੱਚ ਹੈ। ਇੱਕ ਤਾਂ ਗੱਲ ਇਹ ਹੈ। ਦੂਜੀ ਗੱਲ ਇਹ ਹੈ ਵੀ ਫਿਰ ਉਸ ਤੋਂ ਬਾਅਦ ਡੇਰਾ ਬਿਆਸ ਦੇ ਵੱਲੋਂ ਇੱਕ ਨਵੀਂ ਸੂਚਨਾ ਜਾਰੀ ਕੀਤੀ ਗਈ। ਉਹਨਾਂ ਨੇ ਇਹ ਗੱਲ ਕਹੀ ਆ ਕਿ ਡੇਰੇ ਦੇ ਵਿੱਚ ਕੋਈ ਵੀ ਸਮਾਗਮ ਨਹੀਂ ਰੱਖਿਆ ਗਿਆ, ਇਸ ਕਰਕੇ ਸੰਗਤ ਕਿਰਪਾ ਕਰਕੇ ਡੇਰੇ ਦੇ ਵਿੱਚ ਨਾ ਪਹੁੰਚੇ। ਬਾਬਾ ਜੀ ਬਿਲਕੁਲ ਠੀਕ ਠਾਕ ਆ, ਬਾਬਾ ਜੀ ਹੀ ਡੇਰੇ ਦੇ ਮੁਖੀ ਰਹਿਣਗੇ ਤੇ ਡਿਪਟੀ ਦੇ ਤੌਰ ਦੇ ਉੱਤੇ, ਯਾਨੀ ਕਿ ਸਹਾਇਕ ਦੇ ਤੌਰ ਦੇ ਉੱਤੇ ਜਿਹੜੇ ਜਸਦੀਪ ਸਿੰਘ ਗਿੱਲ ਨਾਲ ਰਿਹਾ ਕਰਨਗੇ। ਨਾਮ ਸ਼ਬਦ ਦੇਣ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਿਹੜੇ ਸਤਸੰਗ ਕਰਨ ਦੇ ਵਿੱਚ, ਇੱਥੇ ਇੰਡੀਆ ਦੇ ਵਿੱਚ ਸਤਸੰਗ ਕਰਨ ਦੇ ਵਿੱਚ ਉਹ ਡਿਪਟੀ ਦੇ ਤੌਰ ਦੇ ਉੱਤੇ ਨਾਲ ਰਹਿਣਗੇ, ਉੱਤਰਾਧਿਕਾਰੀ ਹੈਗੇ ਆ। ਪਰ ਇਹ ਹੈ ਜੀ ਕਿ ਫਿਲਹਾਲ ਜਿਹੜੇ ਡੇਰੇ ਦੇ ਜਿਹੜੇ ਮੁਖੀ ਆ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਹੋਣਗੇ ਜੀ। ਤੇ ਅੱਜ ਫਿਰ ਯਾਨੀ ਕਿ ਕੱਲ ਤਾਂ ਇਹ ਐਲਾਨ ਹੋਇਆ ਸੀ ਤੇ ਅੱਜ ਉੱਥੇ ਬਿਆਸ ਡੇਰੇ ਵਿੱਚ ਸਤਸੰਗ ਸਮਾਗਮ ਹੋਇਆ, ਉੱਥੇ ਬਹੁਤ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ, ਕਿਉਂਕਿ ਕੱਲ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਦੇ ਉੱਤੇ ਜਸਦੀਪ ਸਿੰਘ ਗਿੱਲ ਹੋਣਗੇ। ਇਸ ਕਰਕੇ ਸੰਗਤ ਅੱਜ ਸਤਸੰਗ ਦੇ ਵਿੱਚ ਬਹੁਤ ਰੋਈ ਹੈ ਤੇ ਬਾਬਾ ਜੀ ਨੇ ਕਹਿੰਦੇ ਵੀ ਚੁੱਪ ਕਰਾਈ ਹੈ।
ਹੂੰ ਹੂੰ ਅੱਛਾ, ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਕਾਫੀ ਦੇਰ ਤੋਂ ਪਲਾਟਾਂ ਦੇ ਉੱਤੇ ਜਾਂ ਪ੍ਰਾਪਰਟੀਆਂ ਦੇ ਉੱਤੇ ਟਰਾਂਸਫਰ ਤੇ ਲੱਗ ਰਿਹਾ ਜਿਹੜਾ NOC ਸੀ, ਉਹਦਾ ਪੈਸੇ ਦੇਣੇ ਪੈਂਦੇ ਸੀ, ਉਹ ਬੰਦ ਕਰਵਾਉਣਾ ਚਾਹੁੰਦੇ ਸਨ। ਐਲਾਨ ਪਹਿਲਾਂ ਹੋ ਗਿਆ ਸੀ ਪਰ ਉਹ ਬੰਦ ਨਹੀਂ ਸੀ ਹੋਇਆ। ਹੁਣ ਉਹ ਬੰਦ ਹੋ ਗਿਆ ਜੀ? ਸਿਰਫ ਪਲਾਟਾਂ ਤੇ ਹੋਇਆ ਜਾਂ ਕਿ ਕੋਠੀਆਂ, ਘਰਾਂ ਤੇ ਹੋਰ ਜਿਹੜੀ ਪ੍ਰਾਪਰਟੀ ਹੈ ਸ਼ਹਿਰੀ, ਉਹਦੇ ਤੇ ਵੀ?
ਨਹੀਂ ਜੀ, ਆਪਾਂ ਥਿੰਦ ਸਾਹਿਬ ਇਹ ਤਾਂ ਨਹੀਂ ਹਾਲੇ ਮੈਂ ਕਹਿੰਦਾ ਵੀ ਭਾਈ ਇਹ ਬੰਦ ਹੋ ਗਿਆ, ਪਰ ਇਹ ਬੰਦ ਹੋ ਜਾਊਗਾ ਜਦੋਂ ਹੁਣ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਉੱਠ ਖੜੀ ਆ। ਪਰ ਇਹਦੇ ਵਿੱਚ ਨਾ ਗੱਲ ਥੋੜੀ ਕਲੀਅਰ ਕਰਨੀ ਬਣਦੀ ਜੀ ਕਿ ਇਹਦਾ ਫਾਇਦਾ ਕਿਹਨੂੰ ਕਿਹਨੂੰ ਹੋਊਗਾ ਤੇ ਕਿਵੇਂ ਕਿਵੇਂ ਹੋਊਗਾ। ਪਤਾ ਇਹ ਲੱਗਾ ਜੀ ਕਿ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡੀ ਸਰਕਾਰ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਹੈ ਤੇ ਅਸੀਂ ਦੋ ਨਵੰਬਰ ਤੱਕ ਪੰਜ ਸੌ ਵਰਗ ਗਜ਼ ਤੱਕ ਦੇ ਪਲਾਟ ਬਿਨਾਂ NOC ਤੋਂ ਰਜਿਸਟਰਡ ਕਰਵਾ ਸਕਾਂਗੇ, ਇਹ ਅਸੀਂ ਐਲਾਨ ਕਰਦੇ ਹਾਂ। ਦੋ ਨਵੰਬਰ ਤੱਕ ਉਹਨਾਂ ਨੇ ਕਿਹਾ ਜੀ ਕਿ ਪੰਜ ਸੌ ਵਰਗ ਗਜ਼ ਤੱਕ ਦੇ ਪਲਾਟ ਬਿਨਾਂ NOC ਤੋਂ ਰਜਿਸਟਰਡ ਕਰਵਾਏ ਜਾ ਸਕਦੇ ਆ ਤੇ ਇਹਦੇ ਲਈ ਸੌਦਾ ਜਿਹੜਾ ਉਹ ਇਕੱਤੀ ਜੁਲਾਈ ਤੱਕ ਹੋਣਾ ਜ਼ਰੂਰੀ ਹੋਊਗਾ ਜੀ। ਇਕੱਤੀ ਜੁਲਾਈ ਤੱਕ ਸੌਦੇ ਹੋ ਗਏ ਹੋਣ, ਦਸਤਾਵੇਜ਼ ਦਿਖਾਉਣੇ ਪੈਣਗੇ। ਉਹਨਾਂ ਨੇ ਕਿਹਾ ਜੀ ਕਿ ਜਿਹੜੇ ਨਾ ਕਲੋਨੀਆਂ, ਨਜਾਇਜ਼ ਕਲੋਨੀਆਂ, ਗੈਰ ਕਾਨੂੰਨੀ, ਉਹ ਨਹੀਂ ਰੈਗੂਲਰ ਕੀਤੀਆਂ ਜਾਣਗੀਆਂ, ਪਰ ਜਿਹੜੇ ਪਲਾਟ ਆ ਇਹ ਰੈਗੂਲਰ ਕਰ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਜੀ ਕਿ ਜਿਹੜੇ ਨਜਾਇਜ਼ ਕਲੋਨੀਆਂ ਕੱਟਣ ਵਾਲੇ ਆ ਉਹਨਾਂ ਦੇ ਉੱਤੇ ਅਸੀਂ ਸਖਤੀ ਹੋਰ ਵਰਤਾਂਗੇ, ਇਹ ਸਖਤੀ ਵਰਤਣੀ ਸਮੇਂ ਦੀ ਲੋੜ ਵੀ ਹੈਗੀ ਹੈ।
ਤੇ ਪੱਛਮੀ ਬੰਗਾਲ ਦੇ ਵਿੱਚ ਵਿਧਾਨ ਸਭਾ 'ਚ ਬਿੱਲ ਪਾਸ ਹੋਇਆ ਫਾਂਸੀ ਵਾਲਾ।
ਬਿਲਕੁਲ ਜੀ ਬਿਲਕੁਲ, ਪੱਛਮੀ ਬੰਗਾਲ ਦੀ ਵਿਧਾਨ ਸਭਾ ਦੇ ਵਿੱਚ ਅੱਜ ਬੜਾ ਸਖਤ ਬਿੱਲ ਪਾਸ ਹੋਇਆ। ਹਾਲਾਂਕਿ ਇਹ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਹੋਇਆ, ਬੀਜੇਪੀ ਨੇ ਵੀ ਸਮਰਥਨ ਕੀਤਾ। ਹੁਣ ਇਹ ਬਿੱਲ ਜਾਊਗਾ ਜੀ ਰਾਜਪਾਲ ਦੀ ਮੇਜ਼ ਦੇ ਉੱਤੇ, ਜੇ ਉਹਨਾਂ ਨੇ ਸਹੀ ਪਾਤੀ ਫਿਰ ਜਾਊ ਰਾਸ਼ਟਰਪਤੀ ਦੀ ਮੇਜ਼ ਦੇ ਉੱਤੇ, ਜੇ ਉਹਨਾਂ ਨੇ ਵੀ ਸਹੀ ਪਾਤੀ ਯਾਨੀ ਕਿ ਦ੍ਰੋਪਦੀ ਮੁਰਮੂ ਦੇਸ਼ ਦੀ ਰਾਸ਼ਟਰਪਤੀ ਨੇ, ਤੇ ਫਿਰ ਇਹਨੇ ਕਾਨੂੰਨ ਬਣ ਜਾਣਾ। ਜਾਣਕਾਰੀ ਇਹ ਜੀ ਕਿ ਅੱਜ ਵਿਧਾਨ ਸਭਾ ਦੇ ਵਿੱਚ ਪੱਛਮੀ ਬੰਗਾਲ ਦੇ ਵਿੱਚ ਇਹ ਬਿੱਲ ਪਾਸ ਹੋਇਆ, ਇਹਨੂੰ ਕਹਿੰਦੇ ਜੀ ਐਂਟੀ ਰੇਪ ਬਿੱਲ ਪਾਸ ਹੋਇਆ। ਜੇ ਪੀੜਤ ਔਰਤ, ਜਿਹੜੀ ਰੇਪ ਪੀੜਤ ਔਰਤ ਜਾਂ ਕੁੜੀ ਕੋਈ ਵੀ ਹੈ, ਉਹਦੀ ਮੌਤ ਹੋ ਜਾਂਦੀ ਹੈ ਜਾਂ ਫਿਰ ਉਹ ਕੋਮਾ 'ਚ ਚਲੀ ਜਾਂਦੀ ਹੈ, ਤਾਂ ਦੋਸ਼ੀ ਨੂੰ ਫਾਂਸੀ ਦਿੱਤੀ ਜਾਊਗੀ ਦਸ ਦਿਨ ਦੇ ਵਿੱਚ ਵਿੱਚ। ਰੇਪ ਤੇ ਗੈਂਗ ਰੇਪ ਦੇ ਦੋਸ਼ੀਆਂ ਨੂੰ ਪੈਰੋਲ ਤੋਂ ਬਿਨਾਂ ਉਮਰ ਕੈਦ ਦੀ ਸਜ਼ਾ ਸੁਣਾਈ ਜਾਊਗੀ। ਰੇਪ ਕੇਸ ਦੀ ਪੜਤਾਲ ਇੱਕੀ ਦਿਨ ਦੇ ਵਿੱਚ ਪੂਰੀ ਕਰਨੀ ਪਊਗੀ, ਪਰ ਕਿਸੇ ਵਿਸ਼ੇਸ਼ ਹਾਲਾਤ ਦੇ ਵਿੱਚ ਜੇਕਰ ਪੜਤਾਲ ਹੋਰ ਕਰਨੀ ਹੋਵੇ ਤਾਂ ਪੰਦਰਾਂ ਦਿਨ ਤੱਕ ਦਾ ਸਮਾਂ ਵਧਾਇਆ ਜਾ ਸਕਦਾ। ਤੇ ਪੱਛਮੀ ਬੰਗਾਲ ਦੇ ਹਰ ਜ਼ਿਲ੍ਹੇ ਦੇ ਵਿੱਚ ਅਪਰਾਜਿਤਾ ਟਾਸਕ ਫੋਰਸ ਬਣਾਈ ਜਾਊਗੀ, ਇਹਦੀ ਅਗਵਾਈ ਡੀਐਸਪੀ ਪੱਧਰ ਦੇ ਅਧਿਕਾਰੀ ਦੇ ਵੱਲੋਂ ਕੀਤੀ ਜਾਊਗੀ।
ਤੇ ਡੋਪ ਟੈਸਟ ਹੈ ਜਿਹੜਾ ਪੁਲਿਸ ਦਾ, ਉਹਦੇ ਬਾਰੇ ਪ੍ਰਗਟ ਸਿੰਘ ਹੋਰਾਂ ਨੇ ਕੀ ਕਿਹਾ?
ਦੇਖੋ, ਪ੍ਰਗਟ ਸਿੰਘ ਹੋਰਾਂ ਨੇ ਜਿਹੜੀ ਗੱਲ ਕਹੀ ਹੈ ਮੈਂ ਉਹਦੇ ਨਾਲ ਸਹਿਮਤ ਹਾਂ ਜੀ, ਕਿਉਂਕਿ ਪ੍ਰਗਟ ਸਿੰਘ ਹੋਰਾਂ ਦੀ ਇਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵਾਜਬ ਆ। ਇਹ ਗੱਲ ਵਿੱਚ ਕੋਈ ਦੋ ਰਾਏ ਨਹੀਂ। ਆਪਾਂ ਕਿਸੇ ਇੱਕ ਮਹਿਕਮੇ ਨੂੰ ਜਾਂ ਕਿਸੇ ਇੱਕ ਵਰਗ ਨੂੰ ਜਾਂ ਕਿਸੇ ਇੱਕ ਭਾਈਚਾਰੇ ਨੂੰ ਐਵੇਂ ਬਰੀ ਕਰ ਦਈਏ ਤਾਂ ਉਹ ਵੀ ਗਲਤ ਗੱਲ ਆ। ਪੰਜਾਬ ਪੁਲਿਸ ਦੇ ਵਿੱਚ ਚੰਗੇ ਮੁਲਾਜ਼ਮ ਵੀ ਬਹੁਤ ਆ ਤੇ ਚੰਗੇ ਤੋਂ ਉਲਟ ਜਿਹੜੇ ਕਾਲੀਆਂ ਭੇਡਾਂ ਦੇ ਰੂਪ ਦੇ ਵਿੱਚ ਵੀ ਬਹੁਤ ਆ। ਪਰ ਜਿਹੜੀ ਪ੍ਰਗਟ ਸਿੰਘ ਨੇ ਗੱਲ ਕੀਤੀ ਆ ਉਹ ਮੈਨੂੰ ਇਸ ਕਰਕੇ ਵਾਜਬ ਲੱਗੀ ਆ ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਕਿ ਪੰਜਾਬ ਦੇ ਬਹੁਤ ਸਾਰੇ ਥਾਣਿਆਂ ਦੇ ਵਿੱਚ ਦੋ ਦੋ ਚਾਰ ਚਾਰ ਪੰਜ ਪੰਜ ਮੁਲਾਜ਼ਮਾਂ ਜਿਹੜੇ ਉਹ ਨਸ਼ਿਆਂ ਦੇ ਵਿੱਚ ਗ੍ਰਸਤ ਹੈਗੇ ਆ, ਇਹਨਾਂ ਸਾਰਿਆਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ। ਦੂਜੀ ਗੱਲ ਉਹਨਾਂ ਨੇ ਕਹੀ ਆ ਕਿ ਦੇਖੋ ਜਲੰਧਰ ਮੇਰੇ ਖੇਤਰ ਦੇ ਵਿੱਚ ਵੀ ਉਹ ਕਹਿੰਦੇ ਜੀ ਮਾਈਨਿੰਗ ਹੋ ਰਹੀ ਹੈ, ਪੰਜਾਬ ਦੇ ਵਿੱਚ ਮਾਈਨਿੰਗ ਪਹਿਲਾਂ ਵੀ ਹੁੰਦੀ ਸੀ, ਮਾਈਨਿੰਗ ਅੱਜ ਵੀ ਧੜੱਲੇ ਨਾਲ ਹੋ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਜਦੋਂ ਮੈਂ ਹੁਣ ਤੁਹਾਡੇ ਖੇਤਰ ਦੇ ਵੱਲ ਆਇਆ ਤੇ ਫਿਰ ਮੈਂ ਤੁਹਾਡੇ ਨਾਲ ਚੱਲੂੰਗਾ। ਤੇ ਇੱਕ ਜਾਣਕਾਰੀ ਮੈਂ ਹੋਰ ਦੇਣੀ ਚਾਹੁੰਦਾ ਕਿ ਪ੍ਰਗਟ ਸਿੰਘ ਹੋਰਾਂ ਨੂੰ ਉੱਤਰਾਖੰਡ ਦਾ ਇੰਚਾਰਜ ਲਾਇਆ ਗਿਆ, ਉਹਨਾਂ ਦੇ ਹੱਥ ਦੇ ਵਿੱਚ ਕਮਾਨ ਸੌਂਪੀ ਗਈ ਹੈ। ਸੋ ਕਾਂਗਰਸ ਆ ਜਿਹੜੀ ਉਹ ਪੰਜਾਬ ਦੇ ਵਿੱਚ ਇਸ ਵੇਲੇ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਹੈਗੀ ਆ, ਤੇ ਪ੍ਰਗਟ ਸਿੰਘ ਜਿਹੜਾ ਆਪਾਂ ਜਾਣਦੇ ਆ ਕਿ ਵੱਡੇ ਖਿਡਾਰੀ ਰਹੇ ਆ ਹਾਕੀ ਦੇ ਤੇ ਰਾਜਨੀਤੀ ਦੇ ਵਿੱਚ ਵੀ ਪਿਛਲੇ ਸੋਹਣੇ ਥੋੜੇ ਸਮੇਂ ਤੋਂ ਚੰਗੇ ਵਧੀਆ ਰੂਪ ਦੇ ਵਿੱਚ ਵਿਚਰ ਰਹੇ ਆ, ਤੇ ਉਹਨਾਂ ਦੇ ਵੱਲੋਂ ਦੋ ਮਹੱਤਵਪੂਰਨ ਨੁਕਤੇ ਵਿਧਾਨ ਸਭਾ 'ਚ ਚੁੱਕੇ ਗਏ।
ਤੇ ਸੀਵਰੇਜ ਓਵਰਫਲੋ ਦਾ ਮੁੱਦਾ ਹੁਣ ਹਾਈ ਕੋਰਟ 'ਚ ਪਹੁੰਚ ਗਿਆ ਜੀ।
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਇਕੱਲਾ ਨਾ ਇੱਕ ਸ਼ਹਿਰ ਜਾਂ ਇੱਕ ਕਸਬੇ ਦਾ ਮੁੱਦਾ ਨਹੀਂ ਹੈਗਾ, ਇਹ ਹੈਗਾ ਪੂਰੇ ਪੰਜਾਬ ਦਾ ਮੁੱਦਾ।
ਹੂੰ ਹੂੰ
ਤੁਸੀਂ ਜਲੰਧਰ ਦੀ ਗੱਲ ਕਰ ਲਓ, ਫਰੀਦਕੋਟ ਦੀ ਗੱਲ ਕਰ ਲਓ, ਪਟਿਆਲਾ, ਬਰਨਾਲਾ, ਅੰਮ੍ਰਿਤਸਰ ਸਾਹਿਬ, ਕਿਸੇ ਵੀ ਸ਼ਹਿਰ ਦੀ ਗੱਲ ਕਰ ਲਓ, ਕਿਸੇ ਕਸਬੇ ਦੀ ਗੱਲ ਕਰ ਲਓ, ਘੰਟਾ ਜੇ ਇੱਕ ਮੀਂਹ ਪੈ ਗਿਆ ਜ਼ਬਰਦਸਤ ਤੇ ਬਾਅਦ ਦੇ ਵਿੱਚ ਆਪਾਂ ਤਾਂ ਕਹਿੰਦੇ ਵੀ ਮੀਂਹ ਦਾ ਪਾਣੀ ਹੈ ਜਿਹੜਾ ਉਹ ਸੀਵਰੇਜ ਦੇ ਵਿੱਚ ਨਿਕਾਸੀ ਹੋ ਜੂਗੀ, ਪਰ ਇੱਥੇ ਸੀਵਰੇਜ ਦਾ ਪਾਣੀ ਸੜਕ ਦੇ ਉੱਤੇ ਆ ਜਾਂਦਾ, ਵਿੱਚੋਂ ਗੰਦ ਮੰਦ ਆ ਜਿਹੜਾ ਉਹ ਸਾਰਾ ਬਾਹਰ ਨਿਕਲ ਆਉਂਦਾ। ਅੱਜ ਵੀ ਮੈਂ ਆਪਦੇ ਅੱਖੀਂ ਦੇਖ ਕੇ ਆਇਆ, ਲੋਕਾਂ ਨੂੰ ਡਰ ਲੱਗਦਾ ਰਹਿੰਦਾ ਵੀ ਜੇ ਮੀਂਹ ਪੈ ਗਿਆ ਤਾਂ ਸੀਵਰੇਜ ਨੇ ਬਾਹਰ ਆ ਜਾਣਾ, ਨਾ ਕਿ ਬਾਹਰਲੇ ਪਾਣੀ ਨੇ ਅੰਦਰ ਚਲੇ ਜਾਣਾ। ਸੋ ਪਤਾ ਲੱਗਾ ਜੀ ਕਿ ਅੱਜ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਤੇ ਪਟੀਸ਼ਨ ਪਾਈ ਗਈ ਹੈ ਕਿ ਗਿੱਦੜਬਾਹਾ ਤੇ ਮੁਕਤਸਰ ਸਾਹਿਬ ਖੇਤਰ ਦੇ ਵਿੱਚ ਸੀਵਰੇਜ ਓਵਰਫਲੋ ਹੁੰਦਾ, ਜਿਹਦੇ ਕਰਕੇ ਲੋਕਾਂ ਨੂੰ ਬਿਮਾਰੀਆਂ ਵੰਡ ਰਿਹਾ। ਤੇ ਪਤਾ ਲੱਗਾ ਜੀ ਕਿ ਹਾਈ ਕੋਰਟ ਦੇ ਵੱਲੋਂ ਸੂਬੇ ਦੀ ਸਰਕਾਰ ਨੂੰ ਵੀਹ ਤਰੀਕ ਤੱਕ ਨੋਟਿਸ ਜਾਰੀ ਕਰਕੇ ਤੇ ਉੱਤਰ ਮੰਗਿਆ ਗਿਆ।
ਅੱਛਾ ਟਹਿਣਾ ਜੀ, ਜਿਹੜਾ ਸੀਵਰੇਜ ਆ, ਜਿਹੜਾ ਸੀਵਰ ਸਿਸਟਮ ਆ, ਉਹਦੇ 'ਚ ਹੀ ਪਾਣੀ ਜਾਂਦਾ, ਉਹਦੇ 'ਚ ਸੂਅਰ ਜਾਂਦਾ ਕਿ ਪਾਣੀ ਦੇ ਨਿਕਾਸ ਲਈ ਇੱਥੇ ਵਾਂਗੂ ਵੱਖਰਾ ਸਟੋਰਮ ਸੂਅਰ ਆ?
ਨਹੀਂ ਜੀ, ਬਿਲਕੁਲ ਨਹੀਂ ਵੱਖਰਾ। ਇਹੀ ਗੱਲ ਤਾਂ ਬੜੀ ਦੁੱਖ ਦੀ ਹੈ ਤੇ ਹੈਰਾਨੀ ਦੀ ਹੈ। ਪੰਜਾਬ ਦੇ ਵਿੱਚ ਆਪਾਂ ਇਹ ਗੱਲ ਕਹਿੰਦੇ ਕਿ ਪਾਣੀ ਦਾ ਪੱਧਰ ਹੈ ਜਿਹੜਾ ਉਹ ਬੜਾ ਨੀਵਾਂ ਜਾ ਰਿਹਾ, ਤੇ ਚਾਹੀਦਾ ਤਾਂ ਇਹ ਜੀ ਕਿ ਧਰਤੀ ਹੇਠਾਂ ਪਾਣੀ ਜੀਰ ਜਾਵੇ, ਇਹਦਾ ਕੋਈ ਪ੍ਰਬੰਧ ਕੀਤਾ ਜਾਵੇ। ਪਰ ਜਿਹੜਾ ਮੀਂਹ ਪੈਂਦਾ, ਜਿੰਨਾ ਵੀ ਮੀਂਹ ਪੈਂਦਾ, ਸ਼ਹਿਰਾਂ ਦਾ ਕਸਬਿਆਂ ਦਾ ਸਾਰਾ ਪਾਣੀ, ਕਿਉਂਕਿ ਸ਼ਹਿਰ ਤਾਂ ਪੱਕੇ ਆ, ਚਾਰੇ ਪਾਸੇ ਫਰਸ਼ ਆ, ਚਾਰੇ ਪਾਸੇ ਸੜਕਾਂ, ਕੱਚੀ ਥਾਂ ਤੱਕ ਤੇ ਹੈ ਹੀ ਨਹੀਂ, ਮਾੜੀ ਮੋਟੀ ਹੋਊਗੀ। ਸੋ ਇਸ ਕਰਕੇ ਉਹ ਸਾਰੇ ਦਾ ਸਾਰਾ ਪਾਣੀ ਸੀਵਰੇਜ 'ਚ ਜਾਂਦਾ। ਭਾਵੇਂ ਪੰਦਰਾਂ ਮਿੰਟ ਮੀਂਹ ਪਵੇ ਤੇ ਭਾਵੇਂ ਪੰਜ ਘੰਟੇ ਪਵੇ, ਪਾਣੀ ਭਾਵੇਂ ਥੋੜਾ ਜਿਹਾ ਹੋਵੇ ਤੇ ਭਾਵੇਂ ਬਹੁਤ ਸਾਰੀਆਂ ਗਲੀਆਂ ਭਰ ਜਾਣ, ਉਹ ਸਾਰੇ ਦਾ ਸਾਰਾ ਪਾਣੀ ਸੀਵਰੇਜ ਦੇ ਵਿੱਚ ਹੀ ਜਾਂਦਾ। ਉਹੀ ਜਿਹੜਾ ਘਰਾਂ ਦਾ ਗੰਦ ਮੰਦ ਆ, ਜਿਹੜੇ ਥਾਂ ਤੇ ਉਹ ਜਾਂਦਾ, ਉੱਥੇ ਥਾਂ ਦੇ ਉੱਤੇ ਹੀ ਮੀਂਹ ਦਾ ਪਾਣੀ ਜਾਂਦਾ।
ਪਰ ਚੰਡੀਗੜ੍ਹ ਦੇ ਵਿੱਚ ਸੀਵਰ ਸਿਸਟਮ ਅੱਡ ਆ, ਸਟੋਰਮ ਸੂਅਰ ਅੱਡ ਆ।
ਬਿਲਕੁਲ ਜੀ, ਉੱਥੇ ਹੈਗਾ ਅੱਡ, ਪਰ ਪੰਜਾਬ ਦੇ ਵਿੱਚ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਅੱਡ ਹੋਊਗਾ ਜੀ।
ਅੱਛਾ, ਜਥੇਦਾਰ ਸਾਹਿਬ ਨੇ ਅਕਾਲੀਆਂ ਨੂੰ ਕੀ ਤਾੜਨਾ ਕੀਤੀ ਹੈ?
ਦੇਖੋ ਜੀ, ਵਧੀਆ ਗੱਲ ਕਹੀ ਉਹਨਾਂ ਨੇ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਅਕਾਲੀ ਦਲ ਦਾ ਕੋਈ ਵੀ ਆਗੂ ਇੱਕ ਦੂਜੇ ਦੇ ਉੱਤੇ ਸ਼ਬਦ ਵਾਰ ਨਾ ਕਰੇ, ਕਿਉਂਕਿ ਇਸ ਵੇਲੇ ਨਾ ਸੌਂਕਣਾ ਵਾਂਗੂ ਕਈ ਅਕਾਲੀ ਲੜੀ ਜਾਂਦੇ ਆ। ਇੱਕ ਜਣਾ ਦੂਜੇ ਨੂੰ ਕੁਛ ਕਹਿ ਦਿੰਦਾ, ਕਹਿੰਦਾ ਤੂੰ ਪੰਥ ਨੂੰ ਖਤਰਾ ਪੈਦਾ ਕੀਤਾ, ਉਹਨੇ ਪੰਥ ਨੂੰ ਖਤਰਾ ਪੈਦਾ ਕੀਤਾ, ਉਹਨੇ ਪੰਥ ਨੂੰ ਖਤਰਾ ਪੈਦਾ ਕੀਤਾ, ਆਹ ਗੱਲ ਚੱਲੀ ਜਾਂਦੀ ਹੈ। ਸੋ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਤਾਂ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਦੇ ਵਿਰੁੱਧ ਗੱਲਾਂ ਕਰ ਰਹੇ ਤੁਸੀਂ, ਤੁਸੀਂ ਮਰਿਆਦਾ ਦੇ ਉਲਟ ਗੱਲ ਕਰ ਰਹੇ ਹੋ, ਮਾਨ ਮਰਿਆਦਾ ਦੇ ਉਲਟ। ਤੇ ਇੱਕ ਤਾਂ ਇਹ ਹੋ ਗਈ ਵੀ ਤੁਸੀਂ ਸਾਰੇ ਸ਼ਾਂਤ ਰਹੋ। ਦੂਜੀ ਗੱਲ ਇਹ ਹੈ ਜੀ ਕਿ ਜਿਹੜੇ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਦੇ ਮੁੱਖ ਮੰਤਰੀ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਉਹਨਾਂ ਸਾਰਿਆਂ ਨੂੰ ਹੀ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਕਿਹਾ ਗਿਆ। ਉਹਦੇ ਵਿੱਚ ਬੀਬੀ ਉਪਿੰਦਰਜੀਤ ਕੌਰ ਵੀ ਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਗੁਲਜ਼ਾਰ ਸਿੰਘ ਰਣੀਕੇ ਤੇ ਪਰਮਿੰਦਰ ਸਿੰਘ ਢੀਂਡਸਾ ਵੀ ਆ, ਸੁੱਚਾ ਸਿੰਘ ਲੰਗਾਹ ਵੀ ਹੈ, ਜਨਮੇਜਾ ਸਿੰਘ ਸੇਖੋਂ ਵੀ ਹੈ, ਹੀਰਾ ਸਿੰਘ ਗਾਬੜੀਆ, ਸਰਵਣ ਸਿੰਘ ਫਿਲੌਰ, ਸੋਹਣ ਸਿੰਘ ਠੰਡਲ, ਡਾਕਟਰ ਦਲਜੀਤ ਸਿੰਘ ਚੀਮਾ ਤੇ ਸਿਕੰਦਰ ਸਿੰਘ ਮਲੂਕਾ ਵੀ ਹੈ। ਇਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੀ ਤੇ ਬੀਬੀ ਜਗੀਰ ਕੌਰ ਵੀ ਹੈ ਤੇ ਮਨਪ੍ਰੀਤ ਸਿੰਘ ਬਾਦਲ ਵੀ ਹੈ।
ਹੂੰ ਹੂੰ ਤੇ ਗੋਲੀ ਕਿੱਥੇ ਚੱਲੀ ਹੈ ਜੀ ਗੁਰਦੁਆਰਾ ਸਾਹਿਬ ਦੇ ਬਾਹਰ?
ਇਹ ਜੀ ਫਿਰੋਜ਼ਪੁਰ ਦੇ ਵਿੱਚ ਗੁਰਦੁਆਰਾ ਅਕਾਲਗੜ੍ਹ ਸਾਹਿਬ ਆ, ਉਹਦੇ ਬਾਹਰ ਗੋਲੀ ਚੱਲੀ ਆ। ਮੋਟਰਸਾਈਕਲ ਤੇ ਆਏ ਆ ਬਦਮਾਸ਼, ਉਹਨਾਂ ਨੇ ਇੱਕ ਕਾਰ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਆ। ਇੱਕ ਕੁੜੀ ਦੀ ਮੌਤ ਹੋਈ ਆ ਤੇ ਦੋ ਮੁੰਡਿਆਂ ਦੀ ਮੌਤ ਹੋਈ ਆ। ਮੈਨੂੰ ਇੰਨੀ ਕੁ ਜਾਣਕਾਰੀ ਮਿਲੀ ਵੀ ਜਿਹੜੀ ਕੁੜੀ ਦੀ ਮੌਤ ਹੋਈ ਆ ਉਹਦਾ ਅਗਲੇ ਮਹੀਨੇ ਵਿਆਹ ਵੀ ਸੀ ਤੇ ਪਰਿਵਾਰਕ ਮੈਂਬਰ ਆ ਜਿਹੜੇ ਉਹ ਉਹਦੇ ਵਾਸਤੇ ਖਰੀਦੋ ਫਰੋਖਤ ਜਿਹੜੀ ਬਾਜ਼ਾਰ ਦੇ ਵਿੱਚ ਆਪਾਂ ਸ਼ਾਪਿੰਗ ਕਰਦੇ ਹੁੰਦੇ ਉਹ ਕਰਦੇ ਫਿਰਦੇ ਸੀਗੇ। ਤੇ ਜਿਹੜੀ ਇਹ ਕੰਬੋਜ ਨਗਰ ਦੇ ਰਹਿਣ ਵਾਲੇ ਆ, ਕੁੜੀ ਦਾ ਨਾਂ ਜਸਪ੍ਰੀਤ ਕੌਰ ਆ, ਇੱਕ ਮੁੰਡੇ ਦਾ ਨਾਂ ਆਕਾਸ਼ਦੀਪ ਸਿੰਘ ਆ ਤੇ ਇੱਕ ਦਾ ਨਾਂ ਦਿਲਪ੍ਰੀਤ ਸਿੰਘ ਆ। ਇਹਨਾਂ ਤਿੰਨ ਜਣਿਆਂ ਦੀ ਮੌਤ ਹੋਈ ਆ, ਦੋ ਜਣੇ ਜ਼ਖਮੀ ਹੋਏ ਆ, ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ, ਉਹ ਵੀ ਕਾਰ ਦੇ ਵਿੱਚ ਸੀਗੇ ਤੇ ਪੁਲਿਸ ਦੇ ਵੱਲੋਂ ਇਸ ਗੋਲੀकांड ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਇਸ ਕਿਸਮ ਦੀ ਜਿਹੜੀ ਗੁੰਡਾਗਰਦੀ ਹੋ ਰਹੀ ਹੈ ਪੰਜਾਬ 'ਚ, ਇਹ ਆਵਾਜ਼ ਹੁਣ ਵਿਧਾਨ ਸਭਾ 'ਚ ਵੀ ਉੱਠੀ ਹੈ?
ਬਿਲਕੁਲ ਜੀ, ਉੱਠੀ ਵੀ ਆ, ਉੱਠਣੀ ਵੀ ਚਾਹੀਦੀ ਤੇ ਕੱਲੀ ਆਵਾਜ਼ ਹੀ ਨਹੀਂ, ਇਸ ਮਸਲੇ ਦਾ ਹੱਲ ਵੀ ਨਿਕਲਣਾ ਚਾਹੀਦਾ। ਥਿੰਦ ਸਾਹਿਬ, ਅੱਗੇ ਤਾਂ ਨਾ ਬੰਦੇ ਨੂੰ ਚਾਅ ਚੜ੍ਹ ਜਾਂਦਾ ਸੀਗਾ ਵੀ ਭਾਈ ਮੇਰਾ ਕੰਮ ਬਹੁਤ ਸੋਹਣਾ ਚੱਲਦਾ, ਤੇ ਬੰਦੇ ਦੇ ਮਨ ਦੇ ਵਿੱਚ ਹੁੰਦੀ ਵੀ ਯਾਰ ਮੇਰੀ ਗੱਲਬਾਤ ਜੀ ਹੁਣ ਹੋਵੇ ਥੋੜੀ ਜਿਹੀ, ਯਾਰ ਮੇਰਾ ਹੁਣ ਕੰਮ ਠੁੱਕ ਵਜਾ ਕੇ ਚੱਲਦਾ ਹੈਗਾ, ਹੁਣ ਮੈਂ ਥੋੜਾ ਜਿਹਾ ਅੱਗੇ ਨਿਕਲ ਗਿਆ। ਹੁਣ ਬੰਦਾ ਥਿੰਦ ਸਾਹਿਬ ਡਰਦਾ ਵੀ ਮੇਰਾ ਕੰਮ ਚੱਲਦਾ ਕਿਸੇ ਨੂੰ ਪਤਾ ਨਾ ਲੱਗ ਜੇ। ਜੇ ਕਿਸੇ ਨੂੰ ਪਤਾ ਲੱਗ ਗਿਆ ਵੀ ਇਹਦਾ ਕੰਮ ਸੋਹਣਾ ਚੱਲਦਾ ਤੇ ਪਤਾ ਨਹੀਂ ਫੋਨ ਦੀ ਟੱਲੀ ਕਿੱਥੋਂ ਖੜ ਕੇ ਵੀ ਪੰਜਾਹ ਲੱਖ ਤਿਆਰ ਰੱਖ, ਵੀਹ ਲੱਖ ਤਿਆਰ ਰੱਖ, ਕਰੋੜ ਰੁਪਈਆ ਤਿਆਰ ਰੱਖ, ਨਹੀਂ ਤੇਰੇ ਬੱਚਿਆਂ ਦੇ ਉੱਤੇ ਗੋਲੀ ਚਲਾ ਦੇਣੀ ਆ, ਤੇਰੇ ਘਰ ਦੇ ਉੱਤੇ ਗੋਲੀਬਾਰੀ ਹੋਊਗੀ, ਤੈਨੂੰ ਜਾਨੋਂ ਮਾਰ ਦੇਣਾ, ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਪਾਸਿਓਂ ਕੀ ਖਬਰ ਆ ਜੇ। ਸੋ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਗੂੰਜਿਆ, ਇਹ ਮੁੱਦਾ ਮੇਰਾ ਖਿਆਲ ਕੱਲ੍ਹ ਨੂੰ ਵੀ ਗੂੰਜੂਗਾ ਵੀ ਪੰਜਾਬ ਦੇ ਵਿੱਚ ਫਿਰੌਤੀਆਂ ਕਿਵੇਂ ਮੰਗੀਆਂ ਜਾ ਰਹੀਆਂ ਤੇ ਬੰਦਿਆਂ ਨੂੰ ਗੋਲੀਆਂ ਦੀਆਂ ਧਮਕੀਆਂ ਕਿਵੇਂ ਮਿਲ ਰਹੀਆਂ।
ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕੋਈ ਸਮਝੌਤਾ ਹੋ ਗਿਆ, ਹੁਣ ਹਰਿਆਣੇ ਦੇ ਵਿੱਚ ਇਕੱਠੇ ਇਲੈਕਸ਼ਨ ਲੜਨਗੇ?
ਦੇਖੋ ਜੀ, ਹੋ ਸਕਦਾ ਵੀ ਸਮਝੌਤਾ ਹੋ ਜੇ। ਰਾਹੁਲ ਗਾਂਧੀ ਹੋਰੀ ਵੀ ਤੇ ਆਮ ਆਦਮੀ ਪਾਰਟੀ ਦੇ ਕੁਝ ਨੇਤਾ ਇਹ ਚਾਹੁੰਦੇ ਜੀ ਕਿ ਸਮਝੌਤਾ ਕਰਕੇ ਅੱਗੇ ਵਧ ਲਈਏ, ਕਿਉਂਕਿ ਇੱਥੇ ਪਹਿਲਾਂ ਇੱਕ ਅਕਤੂਬਰ ਨੂੰ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਸੀ, ਪਰ ਹੁਣ ਹੋਣੀਆਂ ਪੰਜ ਅਕਤੂਬਰ ਨੂੰ, ਨਤੀਜੇ ਆਉਣਗੇ ਅੱਠ ਅਕਤੂਬਰ ਨੂੰ। ਕਿਉਂਕਿ ਇਹ ਦੋ ਤੇ ਤਿੰਨ ਤਰੀਕ ਨੂੰ ਬਿਸ਼ਨੋਈ ਸਮਾਜ ਦਾ ਇੱਕ ਬਹੁਤ ਵੱਡਾ ਧਾਰਮਿਕ ਸਮਾਗਮ ਹੁੰਦਾ, ਜਿਹਦੇ ਕਰਕੇ ਚੋਣ ਕਮਿਸ਼ਨ ਨੇ ਇੱਕ ਦੀ ਥਾਂ ਦੇ ਉੱਤੇ ਪੰਜ ਅਕਤੂਬਰ ਵਿਧਾਨ ਸਭਾ ਦੀ ਚੋਣ ਦੀ ਇੱਥੇ ਕਰਤੀ ਸੀ। ਪਰ ਅੱਜ ਪਤਾ ਲੱਗਾ ਜੀ ਕਿ ਰਾਹੁਲ ਗਾਂਧੀ ਹੋਰੀ ਚਾਹੁੰਦੇ ਆ ਕਿ ਭਾਈ ਅਸੀਂ ਮਿਲ ਕੇ ਚੋਣ ਲੜ ਲਈਏ ਤੇ ਆਮ ਆਦਮੀ ਪਾਰਟੀ ਵੀ ਚਾਹੁੰਦੀ ਆ। ਹੁਣ ਕਹਿੰਦੇ ਵੀ ਇੱਕ ਕਮੇਟੀ ਬਣਾਈ ਗਈ ਆ, ਇਸ ਕਮੇਟੀ ਇਹ ਕਮੇਟੀ ਹੈਗੀ ਜੀ ਮੱਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ। ਉਹਨਾਂ ਦੇ ਵੱਲੋਂ ਹੁਣ ਬੈਠ ਕੇ, ਸੌਰੀ, ਕੇਸੀ ਵੇਣੂਗੋਪਾਲ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਵੱਲੋਂ ਬੈਠ ਕੇ ਹੁਣ ਗੱਲਬਾਤ ਕੀਤੀ ਜਾਊਗੀ, ਸੀਟਾਂ ਦੀ ਵੰਡ ਕਿਵੇਂ ਹੋਣੀ ਚਾਹੀਦੀ ਆ, ਗੱਠਜੋੜ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਵੈਸੇ ਹਰਿਆਣੇ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਵੀ ਮਿਲ ਕੇ ਲੜੇ ਸੀਗੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ। ਦਸ ਸੀਟਾਂ ਦੇ ਵਿੱਚੋਂ ਨੌ ਲੋਕ ਸਭਾ ਸੀਟਾਂ ਦੇ ਉੱਤੇ ਕਾਂਗਰਸ ਨੇ ਚੋਣ ਲੜੀ, ਇੱਕ ਦੇ ਉੱਤੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਹਾਰ ਗਈ। ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਵੀ ਦੋਵੇਂ ਪਾਰਟੀਆਂ ਮਿਲ ਕੇ ਲੜੀਆਂ ਤੇ ਤਾਂ ਕਰਕੇ ਮੇਅਰ ਬਣਾਉਣ 'ਚ ਕਾਮਯਾਬ ਹੋਈਆਂ।
ਤੇ ਕਿਸਾਨਾਂ ਦਾ ਮੁਜ਼ਾਹਰਾ ਫੇਰ ਹੋਇਆ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਕੀ ਹੋ ਰਿਹਾ?
ਬਿਲਕੁਲ ਜੀ, ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਟਕਰਾਅ ਦੀ ਖਬਰ ਆਈ ਹੈ। ਪਤਾ ਲੱਗਾ ਵੀ ਇੱਥੇ ਜ਼ਮੀਨ ਅਕਵਾਇਰ ਦੇ ਮਾਮਲੇ ਦੇ ਵਿੱਚ ਜਿਹੜਾ ਨੈਸ਼ਨਲ ਹਾਈਵੇ ਪ੍ਰੋਜੈਕਟ ਦੇ ਲਈ ਜ਼ਮੀਨ ਅਕਵਾਇਰ ਦੇ ਮਾਮਲੇ ਨੂੰ ਲੈ ਕੇ ਤੇ ਕਿਸਾਨਾਂ ਤੇ ਸੂਬਾ ਸਰਕਾਰ ਦੇ ਵਿੱਚ ਸਹਿਮਤੀ ਨਹੀਂ ਬਣ ਸਕੀ, ਤੇ ਅੱਜ ਯਾਨੀ ਕਿ ਮੰਗਲਵਾਰ ਨੂੰ ਇੱਕ ਵਾਰ ਫਿਰ ਕਿਸਾਨਾਂ ਤੇ ਜ਼ਮੀਨ ਅਕਵਾਇਰ ਕਰਨ ਦੇ ਲਈ ਜਿਹੜੀ ਟੀਮ ਆਈ ਸੀ ਪ੍ਰਸ਼ਾਸਨ ਦੀ, ਇਹਦੇ ਵਿੱਚ ਟਕਰਾਅ ਦੀ ਸਥਿਤੀ ਬਣ ਗਈ ਹੈ ਤੇ ਵਿਰੋਧ ਬਹੁਤ ਵੱਧ ਗਿਆ ਸੀ, ਜਿਹਦੇ ਕਰਕੇ ਟੀਮਾਂ ਨੂੰ ਖਾਲੀ ਹੱਥ ਵਾਪਸ ਪਰਤਣਾ ਪਿਆ।
ਸੋ ਕੰਗਣਾ ਦੀ ਫਿਲਮ ਤੇ ਰੋਕ ਲੱਗ ਗਈ ਜੀ, ਹੁਣ ਰਿਲੀਜ਼ ਨਹੀਂ ਹੋਣੀ?
ਦੇਖੋ ਜੀ, ਛੇ ਤਰੀਕ ਨੂੰ ਉਹਦੀ ਫਿਲਮ ਰਿਲੀਜ਼ ਹੋਣੀ ਸੀ, ਜਿਹਦਾ ਇਸ ਵੇਲੇ ਕਲੇਸ਼ ਪਿਆ ਹੋਇਆ, ਤੇ ਅੱਜ ਹੈਗੀ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਿੰਨ ਤਰੀਕ, ਭਾਰਤੀ ਸਮੇਂ ਮੁਤਾਬਕ ਤਿੰਨ ਤਰੀਕ ਨੂੰ ਰਾਤ ਦੇ ਨੌ ਵੱਜ ਕੇ ਤੇ ਪਚਵੰਜਾ ਮਿੰਟ ਹੋ ਗਏ ਤੇ ਦੋ ਘੰਟੇ ਤੇ ਪੰਜ ਮਿੰਟ ਬਾਅਦ ਤੇ ਅਸੀਂ ਤਿੰਨ ਘੰਟੇ ਬਾਅਦ ਲਗਭਗ ਤੇ ਅਸੀਂ ਪਹੁੰਚ ਜਾਣਾ ਜੀ ਨਵੀਂ ਤਰੀਕ ਦੇ ਵਿੱਚ, ਯਾਨੀ ਕਿ ਚਾਰ ਤਰੀਕ ਨੂੰ, ਤੇ ਚਾਰ ਤੇ ਪੰਜ ਤਰੀਕ ਵਿਚਾਲੇ ਰਹਿ ਗਈ ਤੇ ਫਿਰ ਤਾਂ ਪਰਸੋਂ ਹੀ ਮਤਲਬ ਫਿਲਮ ਰਿਲੀਜ਼ ਹੋਣੀ ਆ। ਤੇ ਇਹਨੂੰ ਸੈਂਸਰ ਸਰਟੀਫਿਕੇਟ ਮਿਲਿਆ ਨਹੀਂਗਾ ਤੇ ਸੈਂਸਰ ਬੋਰਡ ਨੇ ਵੀ ਗੱਲ ਕਹੀ ਆ ਵੀ ਇਹਦੇ ਵਿੱਚ ਕਈ ਕੱਟ ਲਾਉਣ ਦੀ ਲੋੜ ਹੈਗੀ ਆ, ਵੀ ਜਿਸ ਤਰੀਕੇ ਦਾ ਵਿਰੋਧ ਚੱਲ ਰਿਹਾ। ਸੋ ਕੰਗਣਾ ਦੀ ਇਹ ਫਿਲਮ ਮੇਰਾ ਖਿਆਲ ਆ ਵੀ ਰਿਲੀਜ਼ ਨਹੀਂ ਹੋਣੀ ਤੇ ਇਸੇ ਕਰਕੇ ਉਹ ਮਸੂਸੀ ਜੇ ਪਈ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਅੱਜ ਜਲੰਧਰ ਦੇ ਵਿੱਚ ਬਹੁਤ ਮੀਂਹ ਪੈ ਗਿਆ ਜੀ, ਪੰਜਾਬ ਦੇ ਕੁਝ ਹੋਰ ਸ਼ਹਿਰਾਂ ਦੇ ਵਿੱਚ ਮੀਂਹ ਪਿਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਇੱਕ ਹਫ਼ਤੇ ਤੱਕ ਪੰਜਾਬ ਦੇ ਅੱਠ ਤੋਂ ਲੈ ਕੇ ਦਸ ਜ਼ਿਲ੍ਹਿਆਂ ਦੇ ਵਿੱਚ ਝੜੀ ਵੀ ਲੱਗ ਸਕਦੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।